ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਰਲ ਕੇ ਬਾਜੀ ਜਿਹੜੀ ਉਹ ਪੰਜਾਬ ਦੇ ਵਿੱਚ ਖੇਡ ਰਹੇ ਆ, ਔਰ ਜਥੇਬੰਦੀਆਂ ਸਾਰੀਆਂ ਉਹ ਵੀ ਲੜਾਈ ਦੇ ਮੈਦਾਨ ਦੇ ਵਿੱਚ ਲੜਾਈ ਲੜ ਰਹੀਆਂ ਵਾ ਆਪੋ ਆਪਣੇ ਹਿੱਸਿਆਂ ਦੇ ਵਿੱਚ, ਭਾਵੇਂ ਉਹ ਆਬਾਦਕਾਰਨ ਦੀ ਲੜਾਈ ਹੋਵੇ, ਭਾਵੇਂ ਉਹ ਰੋਡ ਦੀ ਲੜਾਈ ਹੋਵੇ, ਭਾਵੇਂ ਲੈਂਡ ਪੂਲਿੰਗ ਐਕਟ ਦੀ ਲੜਾਈ ਹੋਵੇ, ਕਿਤੇ ਧੱਕੇ ਦੀ ਲੜਾਈ ਹੋਵੇ, ਸਾਰੇ ਲੜ ਰਹੇ ਆ। ਹੁਣ ਲਾਲਾ ਜੀ ਕੇਜਰੀਵਾਲ ਤੇ ਭਾਜਪਾ ਇਕੱਠੇ ਹੋ ਗਏ। ਮੁੱਖ ਮੰਤਰੀ ਪੰਜਾਬ ਨੇ ਗੋਡੇ ਥੱਲੇ ਧੌਣ ਦੇ ਲਈ। ਉਹਨਾਂ ਨੇ ਆਪਣੇ ਹੱਕ ਹਕੂਕ ਜਿਹੜੇ ਆ ਉਹ ਚੀਫ ਸੈਕਟਰੀ ਨੂੰ ਚੇਅਰਮੈਨ ਬਣਾ ਕੇ ਸਾਰੇ ਸੌਂਪ ਦਿੱਤੇ, ਜਿਹੜੇ ਕਿ ਪਹਿਲਾਂ ਮੁੱਖ ਮੰਤਰੀ ਕੋਲੇ ਹੁੰਦੇ ਸੀ। ਜੋ ਪੁੱਡਾ ਗਲਾਡਾ ਇਹ ਸਾਰਾ ਮੁੱਖ ਮੰਤਰੀ ਅਧੀਨ ਹੁੰਦਾ ਸੀ, ਪਰ ਅੱਜ ਸਾਰੇ ਹੱਕ ਹਕੂਕ ਉਹਨਾਂ ਨੂੰ ਦੇਣ ਦਾ ਕਾਰਨ ਸਮਝਿਓ ਪੰਜਾਬ ਦੇ ਲੋਕੋ। ਅਸਲ ਦੇ ਵਿੱਚ ਚੁੱਪ ਕੀਤਿਆਂ ਜ਼ਮੀਨਾਂ ਤੇ ਹਮਲਾ ਜਿਹੜਾ ਵਾ ਉਹ ਕੀਤਾ ਤੇ ਜ਼ਮੀਨ ਖੋਹਣੀ ਆ। 29 ਸ਼ਹਿਰਾਂ ਨੂੰ ਉਹਨਾਂ ਨੇ 37,000 ਏਕੜ ਜ਼ਮੀਨ ਪਹਿਲੇ ਹੱਲੇ ਖੋਹ ਕੇ ਉਹਦੇ ਨਾਲ ਜਿਹੜੇ ਉਹ ਡਿਵੈਲਪਮੈਂਟ ਕਹਿੰਦੇ ਕਰਨੀ ਆ, ਉਹਦੇ ਵਿੱਚ ਤੁਹਾਨੂੰ ਵੱਡੇ ਪਲਾਟ ਮਿਲਣਗੇ, ਉਹਦੇ ਵਿੱਚ ਤੁਹਾਨੂੰ ਸਬਜ਼ ਬਾਗ ਵਿਖਾਏ ਜਾ ਰਹੇ ਆ ਵੀ ਵੱਡੀਆਂ ਵੱਡੀਆਂ ਦੁਕਾਨਾਂ ਮਿਲਣਗੀਆਂ, ਮਾਲ ਮਿਲਣਗੇ। ਅਸਲ ਦੇ ਵਿੱਚ ਉਹ ਤੁਹਾਡੇ ਵਾਸਤੇ ਸਾਡੇ ਵਾਸਤੇ ਕੁਝ ਨਹੀਂ। ਲੋੜ ਆ ਸਮਝਣ ਦੀ। 31 ਅਗਸਤ ਤੱਕ ਐਲਾਨ ਕਰ ਦਿੱਤਾ ਵੀ ਚਿੱਪ ਵਾਲੇ ਮੀਟਰ ਜਿਹੜੇ ਉਹ ਹਰੇਕ ਥਾਂ ਤੇ ਲੱਗ ਜਾਣ। ਚਿੱਪ ਵਾਲੇ ਮੀਟਰ ਜਿਹੜੇ ਉਹ ਘਰ ਚੁੱਕ ਕੇ ਨਹੀਂ ਲੈ ਚੱਲੇ। ਚਿੱਪ ਵਾਲੇ ਮੀਟਰਾਂ ਦੇ ਪਿੱਛੇ ਮਨਸਾ ਕੀ ਆ, ਉਹਨੂੰ ਸਮਝਣਾ ਪੈਣਾ ਜੀ। ਚਿੱਪ ਵਾਲੇ ਮੀਟਰਾਂ ਦੇ ਪਿੱਛੇ ਮਨਸਾ ਵਾ ਵੀ ਭਾਈ 16 ਰੁਪਏ ਯੂਨਿਟ ਘੱਟ ਤੋਂ ਘੱਟ ਬਿਜਲੀ ਸ਼ੁਰੂ ਹੋਊਗੀ। ਪ੍ਰਾਈਵੇਟ ਪਲੇਅਰ ਕੋਲੇ ਜਿਹੜਾ ਵਾ ਬਿਜਲੀ ਬੋਰਡ ਜਾਣਾ ਵਾ। ਪ੍ਰਾਈਵੇਟ ਪਲੇਅਰ ਜਦੋਂ ਸੌਦਾ ਲੈਣ ਜਾਂਦੇ ਜੀ, ਆਪਣੀ ਮਰਜ਼ੀ ਦਾ ਰੇਟ ਲਾਉਂਦਾ ਵਾ। ਉਹਨੇ ਫਿਰ ਆ 600 ਯੂਨਿਟ ਤੇ ਬੰਬੀਆਂ ਦੀ ਫ੍ਰੀ ਬਿਜਲੀ ਇਹ ਨਹੀਂ ਦੇਣੀ ਦੂਣੀ। ਤੇ ਜਿਹੜੇ ਮੇਰੇ ਵੀਰ ਸ਼ਾਇਦ ਮਿਰਚਾਂ ਵੀ ਲੱਗਣ, ਭਗਤ ਅੱਜ ਵੱਧ ਬੱਤੀ ਵੇਖ ਕੇ ਜਾਂ ਪਹਿਲਾਂ ਬੱਤੀ ਛੱਡੀ ਵੇਖ ਕੇ ਬੜੇ ਕਹਿ ਰਹੇ ਆ, ਗੁਣ ਗਾ ਰਹੇ ਆ ਵੀ ਭਗਵੰਤ ਮਾਨ ਨੇ ਜੀ ਬੱਤੀ ਦੀ ਬੱਲੇ ਬੱਲੇ ਕਰਤੀ। ਅਸਲ ਦੇ ਵਿੱਚ ਬੱਤੀ ਦੀ ਬੱਲੇ ਬੱਲੇ ਨਹੀਂ, ਇਹ ਦੀਵਾ ਬੁਝਣ ਤੋਂ ਪਹਿਲਾਂ ਲੋ ਜਿਹੜੀ ਆ ਉਹ ਵਧ ਰਹੀ ਆ, ਚਾਨਣ ਹੋ ਰਿਹਾ ਵਾ। ਤੁਹਾਨੂੰ ਵਿਖਾ ਰਹੇ ਆ ਵੀ ਐਦਾਂ ਦੀ ਬੱਤੀ ਹੁਣ ਬਾਅਦ ਚ ਮਿਲਣੀ ਮੁਲਣੀ ਨਹੀਂ। ਇਹਦੇ ਵਾਸਤੇ ਅਪੀਲ ਜੇ ਸਾਰੀਆਂ ਜਥੇਬੰਦੀਆਂ, ਸਾਰੇ ਹੀ ਵਰਗ, ਹਰੇਕ ਬੁੱਧੀਜੀਵੀ ਇੱਕ ਮੰਚ ਅਪਣਾਈਏ ਜੇ ਜਿੱਤਣਾ। ਤੇ ਜੇ ਇੱਕ ਮੰਚ ਤੇ ਆ ਗਏ, ਜਿਵੇਂ ਪੂਰਾ ਦੇਸ਼ ਹੁਣ ਤਰਾਹ ਤਰਾਹ ਕਰ ਰਿਹਾ ਵਾ, ਇੱਕ ਹਮਲਾ ਮਾਰਤਾ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅੱਗ, ਜਿਹੜੀ ਚਿੰਗਾਰੀ ਅਮਰੀਕਾ ਤੋਂ ਚੱਲੀ ਸੀ ਤੇ ਅੱਜ ਹਰ ਘਰ ਦੇ ਚੁੱਲ੍ਹੇ ਤੱਕ ਆ ਗਈ ਆ, ਉਸ ਅੱਗ ਨੂੰ ਬੁਝਾਉਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਬਿਜਲੀ ਬੋਰਡ ਵੀ ਗਿਆ, ਲੈਂਡ ਪੂਲਿੰਗ ਐਕਟ ਤਹਿਤ ਜ਼ਮੀਨਾਂ ਵੀ ਗਈਆਂ, ਤੇ ਜਿਹੜਾ ਸਮਝੌਤਾ ਉਹ ਹਾਂਸ ਕਰਕੇ ਗਿਆ ਵਾ ਉਪ ਰਾਸ਼ਟਰਪਤੀ, ਉਹ ਸਮਝੌਤੇ ਨੇ ਜਦੋਂ ਪੂਰਾ ਪ੍ਰਵਾਨ ਚੜ੍ਹਨਾ ਵਾ। ਜਿਵੇਂ ਬਾਹਰੋਂ ਅਨਾਜ ਆਉਣੇ ਆ, ਦੁੱਧ ਪ੍ਰੋਡਕਟ ਆਉਣੇ ਆ, ਉਹਨਾਂ ਨੇ ਸਾਰਾ ਕੁਝ ਬਾਜ਼ਾਰ ਅਸਤ ਵਿਵਸਥਾ ਜਿਹੜੀ ਆ ਤਹਿਸ ਨਹਿਸ ਕਰ ਦੇਣੀ ਆ। ਨਾ ਪਿੰਡ ਦੀ ਕੋਈ ਦੁਕਾਨ ਲੱਭਣੀ ਆ, ਨਾ ਪਿੰਡ ਦਾ ਭਾਈਚਾਰਾ ਲੱਭਣਾ ਵਾ। ਹਰੇਕ ਬੰਦੇ ਨੂੰ ਦੋ ਵੇਲੇ ਦੀ ਰੋਟੀ ਖਾਣ ਵਾਸਤੇ ਆਪਣਾ ਤਰਲੋ ਮੱਛੀ ਹੋਣਾ ਪਊਗਾ। ਸੋ ਇਹਦੇ ਵਾਸਤੇ ਅਪੀਲ ਜੇ ਸਾਰੀਆਂ ਜਥੇਬੰਦੀਆਂ, ਆਓ ਇੱਕ ਮਤ ਹੋਈਏ, ਇੱਕ ਮਤ ਹੋ ਕੇ ਇਸ ਲੜਾਈ ਨੂੰ ਪੰਜਾਬ ਵਾਸਤੇ, ਦੇਸ਼ ਵਾਸਤੇ, ਲੋਕਾਂ ਵਾਸਤੇ ਲੜੀਏ। ਆਪਣੀਆਂ ਚੌਧਰਾਂ ਚਮਕਾਉਣ ਤੋਂ ਤੇ ਪਰਿਵਾਰ ਪ੍ਰਸਤੀ ਤੋਂ ਉੱਪਰ ਉੱਠੀਏ। ਜਿੰਨੀ ਦੇਰ ਤੱਕ ਆਪਣੀਆਂ ਚੌਧਰਾਂ ਤੇ ਪਰਿਵਾਰ ਪ੍ਰਸਤੀ ਅੱਗੇ ਰਹੂਗੀ, ਲੋਕਾਂ ਦਾ ਕੁਝ ਨਹੀਂ ਇਹ ਸੌਰਨਾ। ਲੋੜ ਇਸ ਟਾਈਮ ਤੇ ਜੋ ਅੰਮ੍ਰਿਤਮਈ ਗੁਰਬਾਣੀ ਦਾ ਹੁਕਮ ਆ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਬੈਸੋ ਸਫਾ ਵਿਛਾਏ। ਆਓ ਇੱਕ ਹੋ ਕੇ ਏਕੇ ਦੇ ਬਲਬੂਤੇ ਉੱਤੇ ਆਪ ਜਿੱਤੀਏ, ਪੰਜਾਬ ਨੂੰ ਜਿਤਾਈਏ, ਦੇਸ਼ ਨੂੰ ਜਿਤਾਈਏ, ਲੋਕਾਂ ਨੂੰ ਜਿਤਾਈਏ ਤੇ ਆਉਣ ਵਾਲੀਆਂ ਨਸਲਾਂ ਫਸਲਾਂ ਸੁਰੱਖਿਅਤ ਕਰੀਏ।